ਸਤਿਗੁਰੂ ਕੀ ਕਤੇ ਪ੍ਰਗਟੇ ਸ੍ਰੀ ਗੁਰੂ ਤੇਗ ਬਹਾਦਰ ਸਭਲ ਸ੍ਰਿਸ਼ਟ ਦਾ ਧਾਤੀ ਚਦਰ ਐਸੇ ਸਤਿਗੁਰੂ ਸਹਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਹਨਾਂ ਦਾ ਅੱਜ ਪਾਵਨ ਪ੍ਰਕਾਸ਼ ਗੁਰੂ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬ ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਤਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜਿਆਂ ਦੇ ਪਾਵਨ ਪ੍ਰਕਾਸ਼ ਗੁਰੂ ਦੀਆਂ ਲੱਖ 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 ਵਧਾਈਆਂ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਤਾਂ ਗੁਰਦੁਆਰਾ ਸਾਹਿਬ ਮਹਾਰਾਜ ਜੀ ਨੇ ਪਾਵਨ ਪ੍ਰਕਾਸ਼ ਕੁਰਬੀ ਖੁਸ਼ੀ ਦੇ ਅੰਦਰ ਗੁਰਦਰਾ ਦੁਖਨਵਾਂ ਸਾਹਿਬ ਗੁਰੂ ਕਾ ਤਾਲ ਵਿਖੇ ਸ਼ਾਮ ਨੂੰ 7:00 ਵਜੇ ਤੋਂ 10:00 ਵਜੇ ਤੱਕ ਕੀਰਤਨ ਦਰਵਾਜ਼ਾ ਸਜਾਇਆ ਜਾਣਗੇ ਜਿਸ ਦੇ ਵਿੱਚ ਭਾਈ ਸੈਲ ਸਿੰਘ ਜੀ ਉਹਦਾਰਾ ਬੰਗਲਾ ਸਾਹਿਬ ਹਜ਼ੂਰੀ ਰੱਬ ਜਿੱਥਾ ਆਪ ਸੰਗਤਾਂ ਨੂੰ ਕੀਰਤਨ ਦੁਆਰਾ ਜੇ ਹਾਲ ਕਰਨਗੇ ਤੇ ਹਜ਼ੂਰੀ ਰੱਬ ਜਿੱਥੇ ਆਪ ਸੰਗਤਾਂ ਨੂੰ ਲਾਹੇਵੰਦੀ ਦਾ ਕੀਰਤਨ ਸੁਣਾ ਕੇ ਨਿਹਾਲ ਕੀਤਾ ਜਾਏਗਾ ਤੋਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਟਾਈਮ ਦੇ ਨਾਲ ਪਾਈ ਪਹੁੰਚਣ ਦੀ ਕਿਰਪਾਤਾ ਕਰਨੀ ਸ਼ਾਮ ਨੂੰ ਠੀਕ 7 ਵਜੇ ਤੋਂ 10 ਵਜੇ ਤੱਕ ਠੀਕ ਸਮਾਪਤੀ ਕੀਤੀ ਜਾਏਗੀ ਸੰਬੋਧਨ ਹੋਏਗੀ ਧੰਗੁਰ ਤੇਗਵਾਦ ਸਹਿ ਮਹਾਰਾਜਿਆਂ ਦੇ ਚਰਨਾਂ ਤੋਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅਤੇ ਖੁਸ਼ੀਆਂ ਲੈਣ ਵਾਸਤੇ ਜਿਸ ਦਾ ਕਿ ਆਪਾਂ ਰੋਜ਼ਾਨਾ ਕਦਗੁਰ ਤੇਗਵਾਦ ਸਾਹਿਬ ਅਰੰਭਚਾਰ ਕਰਦੇ ਆ ਤੇ ਬਹਾਦਰ ਸਿਮਰਿਆ ਕਰਨ ਉਹਨਾਂ ਦੇ ਆਵੇ ਧਾਏ ਸਭ ਥਾਈ ਹੋਏ ਸਾਰੇ ਐਸੇ ਸਰਗੁਰੂ ਪਾਸ਼ਾ ਦਾ ਪਾਵਨ ਪ੍ਰਕਾਸ਼ ਫੁਰਮਾਣ ਸਾਰੀ ਸੰਗਤਾਂ ਨੂੰ ਮਾ ਕੇ ਪਹੁੰਚੋ ਸੇਮ ਜਥੇ ਲਈ ਦਾਸ ਦੀ ਆ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੀ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ